ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸਮਾਲਸਰ ਦੇ ਵਿੱਚ। ਸਮਾਲਸਰ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਇੱਕ ਸ਼ੌਂਕੀਆ ਮਾਲੀ ਤੁਹਾਨੂੰ ਦਿਖਾਉਣਾ ਵਾ, ਜਿੰਦਾ ਸੀਮਨ ਬਿਲਕੁਲ ਮਿੱਤਰੋ ਰੈਡੀ ਹੋ ਚੁੱਕਿਆ, ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਕਰਨਾ ਵਾ। ਮਾਂ ਵਾਲੇ ਪੱਖ ਤੋਂ, ਪਿਓ ਵਾਲੇ ਪੱਖ ਤੋਂ ਸਾਰੀਆਂ ਗੱਲਾਂ ਬਾਤਾਂ ਕਰੂੰਗਾ, ਕਿਹੜੇ ਪੱਖ ਤੋਂ ਕਿੰਨੀ ਉਮਰ ਦਾ ਹੋ ਚੁੱਕਿਆ, ਕੀ ਇਹਦੇ ਬੱਚੇ ਆਏ ਆ, ਕੀ ਡਿਟੇਲ ਆ। ਹਾਂ, ਉਸ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਗੌਰ ਦੇ ਨਾਲ ਵੀਡੀਓ ਦੇਖ ਲਓ, ਹਰ ਇੱਕ ਪੱਖ ਇਹਦਾ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਕੇ ਜਾਊਂਗਾ। ਆਓ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ ਮਿੱਤਰੋ ਤੁਹਾਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਸੇਤਾ ਦੇ ਪਰਿਵਾਰ ਬਾਈ?
ਹਾਂਜੀ, ਸਿਹਤਾਂ ਬਹੁਤ ਵਧੀਆ ਜੀ, ਪਰਿਵਾਰ ਵੀ ਬਹੁਤ ਵਧੀਆ।
ਸੇਤਾ ਦੇ ਪਰਿਵਾਰ ਮੈਂ
ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਆਇਆਂ ਨੂੰ।
ਕੋਈ ਗੱਲ ਨਹੀਂ ਵੀਰੇ, ਤੇਰਾ ਜੀ ਆਇਆਂ ਨੂੰ ਦਾ ਤੇਰਾ।
ਹਾਂਜੀ,
ਅੱਛਾ, ਘਰ ਦੱਸ ਦੇ ਮੈਨੂੰ ਇੱਕ ਵਾਰੀ ਆਪਣਾ, ਕਿਹੜੇ ਪਾਸੇ ਆ ਗਏ ਯਾਰ?
ਘਰ ਵੀਰੇ ਆਪਣਾ ਪਿੰਡ ਸਮਾਲਸਰ ਪੈ ਜਾਂਦਾ ਆਪਾਂ ਨੂੰ, ਤੇ ਜੀ ਆਪਣਾ ਘਰ ਹੈਗਾ ਬੈਰੋਕੇ ਵਾਲੇ ਰੋਡ ਤੇ, ਖੇਤਾਂ 'ਚ ਘਰ ਆ ਆਪਣਾ।
ਜੀ ਜੀ ਜੀ।
ਜਦੋਂ ਬੰਦਾ ਸਮਾਲਸਰ ਤੋਂ ਵੈਰੋਕੇ ਵਾਲੇ ਰਾਹ ਤੇ ਆਉਂਦਾ, ਉਦੋਂ ਆਪਣਾ ਘਰ ਖੇਤਾਂ 'ਚ ਆ।
ਜਦੋਂ ਸਮਾਲਸਰ ਤੋਂ ਆਪਾਂ ਵੈਰੋਕੇ ਨੂੰ ਆਉਣੇ, ਬਾਹਰ ਖੇਤਾਂ ਦੇ ਵਿੱਚ ਘਰ ਆ ਗਿਆ ਹਨਾ?
ਹਾਂਜੀ,
ਠੀਕ ਆ। ਅੱਛਾ ਵੱਡੇ ਬਾਈ, ਨਾਮ ਕੀ ਆਪਣਾ?
ਮੇਰਾ ਨਾਂ ਹੈਗਾ ਬਈ ਜੋਬਨ।
ਬਾਪੂ ਦਾ?
ਜਗਰੂਪ ਸਿੰਘ।
ਜਗਰੂਪ ਸਿੰਘ। ਅੱਛਾ ਜੋਬਨ ਬਾਈ, ਫਿਰ ਸ਼ੌਂਕ ਕਦੋਂ ਤੋਂ ਪਾਈ ਬੈਠਾ ਨੀਲੀ ਰਾਵੀ ਦਾ?
ਸ਼ੌਂਕ ਵੀਰੇ ਮੇਰੇ ਬਾਪੂ ਨੂੰ ਹੀ ਸੀਗਾ। ਅੱਜ ਤੋਂ ਗਿਆਰਾਂ ਬਾਰਾਂ ਸਾਲ ਪਹਿਲਾਂ ਆਪਣੇ ਕੋਲੇ ਝੋਟਾ ਹੁੰਦਾ ਸੀ ਨੀਲੀ ਰਾਵੀ ਦਾ, ਉਹ ਚੜੈਕ ਚੈਂਪੀਅਨ ਰਿਹਾ ਸੀਗਾ।
ਜੀ। ਚੜਿੱਕ ਤੇ?
ਹਾਂਜੀ, ਤੇ ਫਿਰ ਆਪਾਂ ਨੀਲੀ ਰਾਵੀ ਦੀ ਮੱਝ ਲਿਆਂਦੀ, ਉਦੋਂ ਗਾਂਹ ਫਿਰ ਗਾਂਹ ਵੱਧਦਾ ਗਿਆ ਬਈ।
ਠੀਕ ਆ। ਠੀਕ ਆ। ਵੱਧਦਾ ਗਿਆ ਹੌਲੀ ਹੌਲੀ, ਪੈਰ ਬਾਈ ਪੈਰ ਵਧਿਆ ਗਿਆ ਹਨਾ।
ਹਾਂਜੀ ਵੀਰੇ,
ਅੱਛਾ, ਉਹ ਸਾਣ ਫਿਰ ਵੇਚਤਾ ਹੀ ਵੀਰੇ?
ਉਹ ਸਾਣ ਵੀਰੇ ਵੇਚਤਾ ਸੀਗਾ ਜੀ।
ਵੇਚਤਾ ਸੀ। ਅੱਛਾ, ਜਿਹੜਾ ਅੱਜ ਆਪਾਂ ਮਾਲੀ ਦਿਖਾਉਣਾ ਵਾ, ਇਹ ਕਿੰਨੇ ਚਿਰ ਦਾ ਉਮਰ ਵਾਲੇ ਪੱਖ ਤੋਂ?
ਹਾਂਜੀ, ਇਹ ਵੀਰੇ ਉਮਰ ਦਾ ਸਾਢੇ ਕੁ ਤਿੰਨ ਸਾਲ ਦੇ ਲਗਭਗ ਪਹੁੰਚ ਗਿਆ, ਚਾਰ ਦੰਦ ਹੁਣ ਹੀ ਹੋਇਆ ਜੀ।
ਸਾਢੇ ਚਾਰ ਦੰਦ ਹੋਣੀ ਹੋਇਆ।
ਹਾਂਜੀ,
ਅੱਛਾ, ਹੁਣ ਤੀਕ ਕਿੰਨੀਆਂ ਕੁ?
ਮਈਆਂ ਵੀਰੇ ਪਿਛਲੇ ਸਾਲ ਦੋ ਹੀ ਕਰਾਈਆਂ ਸੀਗੀਆਂ, ਉਹ ਦੋਨੇ ਦੇ ਰਿਜ਼ਲਟ ਆਪਣੇ ਕੋਲੇ ਆ ਗਏ ਆ।
ਠੀਕ, ਬੱਚੇ ਆਪਣੇ ਕੋਲੇ ਹਾਜ਼ਰ ਆ।
ਹਾਂਜੀ, ਤੇ ਐਤਕੀ ਆਪਾਂ ਇਹ ਤੋਂ ਤਿੰਨ ਮੱਝਾਂ ਕ੍ਰਾਸ ਕਰਾਤੀਆਂ,
ਠੀਕ ਆ। ਡਾਇਰੈਕਟ ਕ੍ਰਾਸ ਹੋਈਆਂ
ਇੱਕ ਵਿੱਚ ਵੀ ਦੋਵਾਂ ਦੇ ਸੀਮਨ ਧਰਾਇਆ ਵਾ ਤੇ ਇੱਕ ਦੇ ਡਾਇਰੈਕਟ ਕ੍ਰਾਸਿੰਗ ਕਰਾਈ ਆ।
ਜੀ। ਬਸ ਇੰਨੀਆਂ ਕੁ ਮਈਆਂ ਦੇ ਹੋਰ ਡਾਇਰੈਕਟ ਕ੍ਰਾਸਿੰਗ ਤਾਂ ਨਹੀਂ ਛੱਡਦੇ ਫਿਰ?
ਡਾਇਰੈਕਟ ਕ੍ਰਾਸਿੰਗ ਤੇ ਵੀਰੇ ਜਿਵੇਂ ਮੰਨ ਕੇ ਚਲੋ ਚੰਗੀ ਮੱਝ ਆ, ਹਾਂਜੀ, ਉਹ ਤੇ ਛੱਡ ਦਾਂਗੇ ਜੀ।
ਟੌਪ ਮੈਂ ਆ ਜਿਹੜੀ। ਠੀਕ ਆ, ਠੀਕ ਆ ਵੀਰੇ। ਤੇ
ਹਾਂਜੀ, ਡਾਇਰੈਕਟ ਕ੍ਰਾਸਿੰਗ ਦੀ ਫੀਸ ਦੋ ਕੁ ਹਜ਼ਾਰ ਰੁਪਈਆ ਰਹਿੰਦੀ ਆ।
ਠੀਕ ਆ ਵੀਰੇ।
ਹਾਂਜੀ
ਅੱਛਾ, ਇਹਦਾ ਉਵੇਂ ਸੀਮਨ ਰੈਡੀ ਕਰਾਇਆ ਹੋਇਆ ਹੁਣ?
ਹਾਂਜੀ ਵੀਰੇ, ਸੀਮਨ ਰੈਡੀ ਆ ਜੀ।
ਠੀਕ ਆ। ਇਹ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਆ ਗਿਆ ਬਾਈ?
ਪਿਓ ਵਾਲੇ ਪੱਖ ਤੋਂ ਵੀਰੇ ਇਹ ਆ ਗਿਆ ਅਲਬਖਸ਼ ਦਾ।
ਠੀਕ ਆ ਬਾਈ, ਮਨਜੀਤ ਤੂਤਾ ਵਾਲੇ ਬਾਈ ਕੋਲ ਜਿਹੜਾ।
ਹਾਂਜੀ ਵੀਰੇ,
ਠੀਕ ਆ ਬਾਈ।
ਅੱਛਾ, ਤੇ ਮਾਂ ਵਾਲੇ ਪੱਖ ਤੋਂ ਵੀਰੇ?
ਮਾਂ ਵਾਲੇ ਪੱਖ ਤੋਂ ਵੀਰੇ ਇਹਦੀ ਮਾਂ ਸੀਗੀ ਲਖਵਿੰਦਰ ਆੜਤੀ ਕੋਲੇ ਵਜੀਦਪੁਰ ਪਿੰਡ 'ਚ।
ਵਜੀਦਪੁਰ ਪਿੰਡ ਦੇ ਵਿੱਚ ਲਖਵਿੰਦਰ ਆੜਤੀਏ ਦੇ ਕੋਲੇ।
ਹਾਂਜੀ, ਤੇ ਉਹ ਸੀਗੀ ਸੁਣਮਾ ਵਾਲੀ ਬਸਤੀ ਵਾਲੇ ਝੋਟੇ ਦੀ।
ਠੀਕ ਆ ਵੀਰੇ। ਠੀਕ ਆ, ਉਹਦੇ ਤੋਂ ਗਾਂ ਪੈਦਾ ਹੋਇਆ ਹੋਇਆ।
ਹਾਂਜੀ।
ਅੱਛਾ, ਦੁੱਧ ਦਾ ਰਿਕਾਰਡ ਕਿੰਨਾ ਕੁ ਸੀ ਉਹਦੀ ਮਾਂ ਦਾ?
ਇਹਦੀ ਮਾਂ ਦਾ ਵੀਰੇ ਲਖਵਿੰਦਰ ਬਾਈ ਦੇ ਦੱਸਣ ਦੇ ਮੁਤਾਬਕ ਉੱਨੀ ਕਿਲੋ ਤੇ ਪੰਜ ਸੌ ਸਤਾਰਾਂ ਗ੍ਰਾਮ ਚ ਹੋਇਆ ਉਹਨਾਂ ਨੇ।
ਉੱਨੀ ਕਿਲੋ ਪੰਜ ਸੌ ਸਤਾਰਾਂ ਗ੍ਰਾਮ ਦੁੱਧ।
ਹਾਂਜੀ ਵੀਰੇ।
ਅੱਛਾ, ਕੋਈ ਉਹਦੀ ਚਵਾਈ ਵਗੈਰਾ ਕਿਤੇ ਹੋਈ ਦਾ ਰਿਕਾਰਡ ਹੋਊਗਾ ਆਪਣੇ ਕੋਲੇ ਕਿ ਨਹੀਂ?
ਮਤਲਬ ਕਿ ਬਈ ਉਹ ਵੀ ਬੰਦਾ ਘਰ ਦੇ ਸ਼ੌਂਕੀ ਬੰਦਾ, ਉਹਨੇ ਵੀ ਕਦੇ ਰਿਕਾਰਡ ਕਰਾਇਆ ਨਹੀਂਗਾ।
ਜੀ, ਮਤਲਬ ਉਂਝ ਦੁੱਧ ਘਰੇ ਤੋਲਿਆ ਹੋਇਆ, ਰਿਕਾਰਡ ਆਪਾਂ ਰੱਖਿਆ ਨਹੀਂ ਆ।
ਹਾਂਜੀ, ਉਹ ਘਰੇ। ਹਾਂਜੀ, ਰਿਕਾਰਡ ਨਹੀਂ ਰੱਖਿਆ ਜੀ ਆਪਾਂ।
ਜੀ ਜੀ ਜੀ। ਅੱਛਾ, ਹੁਣ ਵੀਰੇ ਇਹਦਾ ਸੀਮਨ ਰੈਡੀ ਹੋ ਗਿਆ ਤੇ ਆਪਣੇ ਕਿਹੜੇ ਕਿਹੜੇ ਨੇੜੇ ਨੇੜੇ ਕਿਹੜੇ ਕਿਹੜੇ ਭਰਾਵਾਂ ਦੇ ਕੋਲੇ ਅਵੇਲੇਬਲ ਹੋਊਗਾ ਜਾਂ ਇੱਥੋਂ ਡਾਇਰੈਕਟ ਜਾਣਾ ਪਊਗਾ, ਕੀ ਸੁਵਿਧਾ?
ਹਾਂਜੀ ਵੀਰੇ। ਇੱਥੋਂ ਵੀਰੇ ਕੇਰਾਂ ਤਾਂ ਡਾਇਰੈਕਟ ਹੀ ਲਿਜਾਣਾ ਪੈਣਾ, ਜਾਂ ਸਿਰਫ ਭਿੰਦਰ ਬਾਈ ਦੇ ਕੋਲੇ ਅਵੇਲੇਬਲ ਹੈ ਇਹਦਾ ਸੀਮਨ, ਦੁੱਲੇ ਵਾਲੇ ਵਾਲੇ ਕੋਲੇ।
ਜੀ, ਦੁੱਲੇ ਵਾਲੇ ਕੋਲ, ਭਿੰਦਰ ਬਾਈ ਦੇ ਕੋਲ।
ਹਾਂਜੀ।
ਠੀਕ ਆ। ਅੱਛਾ, ਜੇ ਕੋਈ ਡਾਇਰੈਕਟ ਜਾਣਾ ਚਾਹੁੰਦਾ ਫਿਰ ਇੱਥੇ ਆ ਸਕਦਾ, ਸਿੱਧਾ ਵਿਜ਼ਿਟ ਇੱਥੇ ਕਰ ਸਕਦਾ ਹਨਾ?
ਹਾਂਜੀ ਵੀਰੇ, ਕੋਈ ਚੱਕਰ ਨਹੀਂ, ਉਹ ਸਿਲੰਡਰ ਲਿਆਉਣ ਆਪਦਾ, ਸੀਮਨ ਪਵਾ ਕੇ ਲੈ ਜਾ।
ਹੂੰ ਹੂੰ ਬਸ ਠੀਕ ਆ ਵੀਰੇ।
ਹਾਂਜੀ।
ਅੱਛਾ, ਗੱਲ ਹੋਰ ਵੀ ਇੱਕ, ਇਹਨੂੰ ਮੰਨ ਲਾ ਜਿਵੇਂ ਹੁਣ ਤੂੰ ਛੱਡਿਆ ਮਈਆਂ ਦੇ ਉੱਤੇ, ਜਿਹੜਾ ਇਹਦੇ ਬੱਚੇ ਆਏ ਆ ਉਹ ਟੇਢੇ ਕੱਟ ਕੁੱਟ ਦੇ ਵਿੱਚ ਪਾਏ ਵਧੀਆ?
ਹਾਂਜੀ। ਉਹ ਵੀਰੇ ਮੱਝਾਂ ਆਪਾਂ ਇੱਕ ਤਾਂ ਮੋਹਰਾ ਤੇ ਹੀ ਛੱਡਤਾ ਸੀਗਾ, ਉਹ ਮੱਝ ਰਿਪੀਟਰ ਸੀਗੀ ਤੇ ਉਹ ਤੇ ਦੋ ਪੈਰ ਚਿੱਟੇ ਮੱਥੇ ਫੁੱਲ ਬੱਚਾ ਆਇਆ, ਤੇ ਇੱਕ ਨੀਲੀ ਰਾਵੀ ਦੀ ਮੱਝ ਸੀਗੀ, ਉਹ ਤੇ ਚਾਰੇ ਪੈਰ ਚਿੱਟੇ ਤੇ ਮੱਥੇ ਥੋੜੀ ਜਿਹੀ ਧਾਰੀ ਪੈਂਦੀ ਆ।
ਜੀ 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 ਜੀ। ਜਿਵੇਂ ਅਲਬਖਸ਼ ਨੇ ਪੈਦਾ ਕੀਤੇ, ਅਲਬਖਸ਼ ਨੇ ਬੱਚੇ ਬਹੁਤ ਕੈਰੈਕਟਰ ਪੈਦਾ ਕੀਤੇ ਘੈਂਟ।
ਹਾਂਜੀ ਵੀਰੇ।
ਤਾਂ ਹੁਣ ਮੰਨ ਲਾ ਤੂੰ ਆ ਬੱਚਾ ਹੀ ਲਾਲਾ ਅਲਬਖਸ਼ ਦਾ ਹੀ ਆ ਹਨਾ, ਕਿੱਡਾ ਚੰਗਾ ਬਾਡੀ ਸਟਰਕਚਰ ਦਿੱਤਾ ਯਾਰ ਹਨਾ।
ਹਾਂਜੀ ਵੀਰੇ। ਜੀ ਜੀ।
ਹੂੰ। ਅੱਛਾ, ਇੱਕ ਗੱਲ ਹੋਰ ਆ, ਮਈਆਂ ਕਿੰਨੇ ਦੁੱਧ ਵਾਲੀਆਂ ਤੇਰੇ ਕੋਲੇ ਹੁਣ ਇਸ ਟਾਈਮ ਸਭ ਤੋਂ ਜ਼ਿਆਦਾ?
ਮਈਆਂ ਵੀਰੇ ਮੇਰੇ ਕੋਲੇ ਨਾਰਮਲ ਸੰਭਾਈ ਤੇ ਸਤਾਰਾਂ ਤੋਂ ਅਠਾਰਾਂ ਲੀਟਰ ਦੇ ਦਿੰਦੀਆਂ।
ਹਾਂ, ਦੇ ਦਿੰਦੀਆਂ। ਕਿੰਨੀਆਂ ਮਈਆਂ ਵੀਰੇ ਇਸ ਟਾਈਮ?
ਹਾਂਜੀ। ਮਈਆਂ ਆਪਣੇ ਕੋਲੇ ਵੀਰੇ ਚਾਰ ਵੱਡੀਆਂ ਤੇ ਤਿੰਨ ਝੋਟੀਆਂ।
ਚਾਰ ਵੱਡੀਆਂ, ਤਿੰਨ ਝੋਟੀਆਂ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਮੇਲਿਆਂ ਦੇ ਵਿੱਚ ਫਿਰ ਜਾਣਾ ਹੋਣਾ?
ਹਾਂਜੀ, ਇਹਨੂੰ ਲੈ ਕੇ ਜਾਵਾਂਗੇ ਮੇਲਿਆਂ ਤੇ, ਆਸ ਹੈ ਇਹ ਤੋਂ।
ਇਹ ਝੋਟਾ ਰੈਡੀ ਹੈ ਮੇਲੇ? ਕੋਈ ਝੋਟੀ ਮੈਂ ਚਵਾਈ ਲਈ ਰੈਡੀ ਕੀਤੀ ਕਿ ਨਹੀਂ ਹੈ?
ਝੋਟਾ ਰੈਡੀ ਹੈ ਜੀ ਮੇਲਿਆਂ। ਨਹੀਂ, ਹਲੇ ਨਹੀਂ ਰੈਡੀ ਕੀਤੀ ਵੀਰੇ, ਗਾਂਹ ਵਾਸਤੇ ਸੋਚਾਂਗੇ, ਆਪਣੇ ਘਰੇ ਚੰਗੀਆਂ ਕੱਟੀਆਂ ਤਿਆਰ ਹੋ ਰਹੀਆਂ।
ਹਾਂ, ਕੱਟੀਆਂ ਤਿਆਰ ਕਰ, ਸਹੀ ਹੈ। ਹੁਣ ਸਮਾਂ ਤਾਂ ਲੱਗੂਗਾ ਫਿਰ ਥੋੜਾ ਜਿਹਾ।
ਹਾਂਜੀ, ਸਮਾਂ ਲੱਗੂਗਾ ਜੀ।
ਹਾਂ। ਅੱਛਾ, ਪਹਿਲਾਂ ਫਿਰ ਜਦੋਂ ਤੂੰ ਦਸ ਬਾਰਾਂ ਸਾਲ ਤੋਂ ਲੱਗੇ ਫਿਰ ਉਦੋਂ ਬਰੀਡ ਤੇ ਧਿਆਨ ਘੱਟ ਦਿੱਤਾ ਹੋਣਾ ਹਨਾ?
ਉਦੋਂ ਜੀ ਮੇਰਾ ਡੈਡੀ ਧਿਆਨ ਦਿੰਦਾ ਹੁੰਦਾ ਸੀਗਾ, ਉਹੀ ਕਿਤੋਂ ਦੂਰੋਂ ਦੂਰੋਂ ਜਾ ਕੇ ਸੀਮਨ ਲੈ ਕੇ ਆਉਂਦਾ ਸੀ, ਉਹਨੇ ਧਰਾਏ ਆ।
ਹਾਂ ਜੀ,
ਜਿਵੇਂ ਆਪਣੇ ਕੋਲੇ ਲਗਭਗ ਸਾਰੇ ਬੁੱਲਾਂ ਦੇ ਬੱਚੇ ਆ, ਜਿਵੇਂ ਗਹਿਰੀ ਵਾਲਾ ਹੋ ਗਿਆ, ਅਲਬਖਸ਼ ਹੋ ਗਿਆ ਤੇ ਸੀ I R B Nabha, ਸਾਰਿਆਂ ਦੇ ਏ ਟੂ ਜ਼ੈਡ ਹੈਗੇ ਹੀ ਆ ਲਗਭਗ, ਟੈਂਕ ਦੀਆਂ ਵੀ ਹੈਗੀਆਂ ਜੀ।
ਠੀਕ ਆ ਵੀਰੇ। ਹਾਂ ਹਾਂ, ਟੈਂਕ ਦੇ ਆਵੇਗਾ ਵੀ। ਕਹਿਣ ਤੋਂ ਭਾਵ ਇਹ ਆ ਵੀ ਮਾੜਾ ਨੀਲੀ ਰਾਵੀ ਦਾ ਜਿਹੜਾ ਸ਼ੌਂਕ ਆ ਉਹ ਸਾਰੀਆਂ ਦਾ ਪੂਰਾ ਕਰੀ ਖੜੇ, ਕੋਈ ਨਵਾਂ ਜਿਹੜਾ ਲਾਂਚ ਉਹ ਗੱਲ ਵੱਖਰੀ ਹੈ ਹਨਾ,
ਹਾਂਜੀ, ਸਾਰੀਆਂ ਦੇ ਕੀਤਾ ਜੀ। ਉਹ ਗੱਲ ਵੱਖਰੀ ਹੈ ਜੀ, ਮੌਕਾ ਦੇਣਾ ਚਾਹੀਦਾ ਹਰੇਕ ਨੂੰ, ਰਿਜ਼ਲਟ ਦਾ ਪਤਾ ਲੱਗ ਜਾਂਦਾ।
ਦੇਣਾ ਚਾਹੀਦਾ, ਇੱਕ ਦਾ ਰਿਜ਼ਲਟ ਵੇਖਣਾ ਚਾਹੀਦਾ। ਇੱਕ ਗੱਲ ਹੋਰ ਵੀ ਹੈ ਨਾ ਵੀਰੇ, ਪਤਾ ਨਹੀਂ ਕਿਹੜੀ ਚੀਜ਼ ਨੇ ਕਿੱਥੇ ਕੀ ਚਮਕ ਦੇ ਦੇਣੀ।
ਹਾਂਜੀ ਵੀਰੇ।
ਹਾਂ। ਅੱਛਾ, ਨੰਬਰ ਕਿਹੜੇ ਤੇ ਆਪਾਂ ਗੱਲਬਾਤ ਕਰ ਸਕਦੇ ਵੀਰੇ?
ਨੰਬਰ ਮੇਰਾ ਹੈਗਾ ਜੀ ਬਾਹਠ ਤਿੰਨ ਸੌ ਨੱਬੇ ਅਠਵੰਜਾ ਨੌ ਸੌ ਅਠੱਤਰ, ਬਾਹਠ ਤਿੰਨ ਸੌ ਨੱਬੇ ਅਠਵੰਜਾ ਨੌ ਸੌ ਅਠੱਤਰ।
ਜੀ, ਇੱਕ ਵਾਰੀ ਹੋਰ ਬੋਲਿਓ ਜੀ। ਠੀਕ ਹੈ ਵੀਰੇ। ਵੀਰੇ ਆਈ ਮੜਾ ਜਿਹਾ ਤੂੰ ਵੀ ਵੱਡੇ ਭਾਈ ਪਿਊਸ।
ਲੈ ਵੀ ਮਿੱਤਰੋ, ਹੁਣ ਆਪਣੇ ਦਰਮਿਆਨ ਜਿਹੜਾ ਆਪਣੀ ਇਸ ਟਾਈਮ ਨਿਗਾਹ ਦੇ ਵਿੱਚ ਕਾਲੇ ਸਾਫੇ ਦੇ ਪੱਗ ਪੁੱਗ ਬੰਨੀ ਬਾਈ ਮਨਜੀਤ ਦਾ ਭੁਲੇਖਾ ਹੀ ਪਾਉਂਦਾ ਬਾਈ। ਸਲਾਮ ਆ ਬਾਈ ਮਨਜੀਤ ਨੂੰ, ਸਜਦਾ ਕਰਦੇ ਆ ਕਿਉਂਕਿ ਵੀਰੇ ਕਿਉਂਕਿ ਘਾਟ ਤਾਂ ਹਮੇਸ਼ਾ ਰੜਕਦੀ ਰਹਿਣੀ ਆ। ਪਰ ਜਤਿੰਦਰ ਬਾਈ ਆ ਵੀਰੇ ਉਹਦਾ ਬੇਟਾ ਬਾਈ ਮਨਜੀਤ ਦਾ, ਉਹਦੇ ਨਾਲ ਕਰਦੇ ਗੱਲਬਾਤ। ਮਨਜੀਤ ਜਤਿੰਦਰ ਬਾਈ ਕਿਵੇਂ ਆ ਵੀਰੇ? ਹੋਰ ਕਾਲੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਹੋਰ ਫਿਰ ਘਰ ਪਰਿਵਾਰ ਕਿਵੇਂ ਕਿਵੇਂ ਵਾਲਾ ਬਖਸ਼ ਫਿਰ ਮਾਰਦਾ ਛਾਲਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ। ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਠੀਕ ਆ। ਅੱਛਾ, ਕੱਟੀਆਂ ਦਾ ਕੀ ਕੀ ਨਾਂ ਰੱਖਿਆ ਜਿਹੜੀਆਂ ਦੋ ਸੀ ਯਾਰ, ਤੇਰੇ ਚੇਤਾ ਭੁੱਲ?
ਕੱਟੀਆਂ ਜੀ ਬਰਕਤ ਤੇ ਹੀਰ ਹੈ ਜੀ।
ਹਾਂ, ਬਰਕਤ ਤੇ ਹੀਰ।
ਜੀ।
ਮੈਂ ਆਉਣ ਵਾਲੇ ਮੇਲੇ ਮੂਲੇ ਚਲ ਜਾਏਗਾ ਕਿ ਨਹੀਂ?
ਹਾਂਜੀ, ਬਾਕੀ ਐਂ ਆ ਜੀ, ਉਮਰ ਥੋੜ੍ਹੀ ਜਿਹੀ ਘੱਟ ਆ ਉਹਨਾਂ ਦੀ।
ਘੱਟ ਆ, ਚੱਲ ਸ਼ੋਅ ਵਜੋਂ ਵਿਖਾਈ ਆਈ, ਕੋਈ ਚੱਕਰ।
ਜੀ। ਹਾਂਜੀ ਹਾਂਜੀ, ਸ਼ੋਅ ਜ਼ਰੂਰ ਦਿਖਾਵਾਂਗੇ।
ਹਾਂ, ਜ਼ਰੂਰੀ ਆ ਯਾਰ ਚੀਜ਼ ਹਨਾ।
ਜੀ ਜੀ, ਬਾਕੀ ਅਲਬਖਸ਼ ਨੂੰ ਵੀ ਤਿਆਰ ਕੀਤੀ।
ਬਾਕੀ ਤੇਰੀਆਂ ਸਾਂਭ ਗਿਆ ਸੋਹਣੀਆਂ ਬਾਈ ਹਨਾ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਕੀ ਪਾਉਣਾ ਹੁਣ ਉਹਨਾਂ ਨੂੰ ਯਾਰ? ਸਹੀ ਮੈਨੂੰ ਖੁਰਾਕ ਦੱਸ ਯਾਰ ਪਹਿਲਾਂ ਤਾਂ ਸਾਰਿਆਂ ਤੋਂ।
ਉਹਨਾਂ ਨੂੰ ਬਈ ਆਪਾਂ ਵੀ ਸੁੰਜਣ ਵਾਲਿਆਂ ਦੀ ਫੀਡ ਪਾਈ ਦੀ ਹੈ ਜੀ।
ਸੰਜਨ ਵਾਲਿਆਂ ਦੀ।
ਜੀ।
ਠੀਕ ਆ ਵੀਰੇ, ਸੰਜਨ ਵਾਲਿਆਂ ਦੀ ਫੀਡ ਦਾ ਵੀ ਰਿਜ਼ਲਟ ਟੌਪ ਆ ਹਨਾ।
ਕਾਫ ਗਰੋ। ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਮਿਲਿਆ।
ਦੁੱਧ ਦੁੱਧ ਦੇ ਵਿੱਚ ਵੀ ਵਰਤਦਾ ਫਿਰ ਉਹੀ ਫੀਡ?
ਹਾਂਜੀ ਹਾਂਜੀ, ਦੁੱਧ ਦੇ ਵਿੱਚ ਵੀ, ਕਿਉਂਕਿ ਉਹ ਫੀਡ ਵਰਤੇ ਨੂੰ ਮੈਨੂੰ ਅੱਠ ਕੁ ਮਹੀਨੇ ਹੋਏ ਜੀ।
ਠੀਕ ਆ, ਵਧੀਆ ਰਿਜ਼ਲਟ ਮਿਲਿਆ।
ਜੀ, ਆਹ ਕੱਟੀਆਂ ਤੇ ਮੈਂ ਪਹਿਲੀ ਵਾਰੀ ਟਰਾਈ ਕੀਤੀ ਸੀ, ਮੰਨ ਲਓ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ।
ਹਾਂ ਠੀਕ ਆ। ਹਾਂ, ਬਸ ਗਰੋਥ ਗਰੂਥ ਚੰਗੀ ਆ ਬੱਚਿਆਂ ਦੀ ਹਨਾ।
ਹਾਂਜੀ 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 ਬਾਈ।
ਅੱਛਾ, ਇੱਕ ਗੱਲ ਹੋਰ ਆ ਜਤਿੰਦਰ ਬਾਈ, ਤੇਰੇ ਨਾਲ ਖੜਾ ਕੱਟਾ ਤੇ ਤੇਰੇ ਮਾਲੀ ਦਾ ਵਾ ਬੱਚਾ, ਕਿਉਂਕਿ ਅੱਜ ਤੇਰਾ ਮਾਲੀ ਚਰਚਾ ਦੇ ਵਿੱਚ ਚੱਲ ਬਖਸ਼ ਬਖਸ਼ ਕਰੇ ਨੇੜੇ ਤੇੜੇ ਹੋਈ ਜਾਂਦੀ।
ਜੀ।
ਇੱਕ ਪ੍ਰਗਟ ਕੋਲੇ ਝੋਟੀ ਸੂਈ ਬਖਸ਼ ਦੀ ਵੇਖੀ ਸੀ, ਕਿੱਡੀ ਚੰਗੀ ਝੋਟੀ ਖਰੀ ਉਤਰੀ ਥੱਲੋਂ।
ਹਾਂਜੀ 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 ਬਾਈ। ਜੀ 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 ਬਾਈ।
ਹਾਂ, ਅੱਛਾ, ਇੱਕ ਹੁਣ ਇਹ ਕੱਟਾ ਕੀ ਮਾਣ ਮਹਿਸੂਸ ਹੁੰਦਾ ਫਿਰ ਆਪਦੇ ਮਾਲੀ ਦਾ?
ਇਹ ਬਈ ਮੰਨ ਲਓ ਵੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਵਧੀਆ ਹੈ ਨਾ, ਬੋਡੀ ਸਟਰਕਚਰ ਦੇਖ ਸਕਦੇ ਹੋ ਜਾਂ ਨਿਸ਼ਾਨੀਆਂ ਦੇਖ ਸਕਦੇ ਹੋ ਵੀ ਜਿਵੇਂ ਆਪਣੇ ਬੁੱਲ ਨੇ ਵਧੀਆ ਬੱਚੇ ਪਾਏ ਆ, ਵੀ ਅੱਗੇ ਵੀ ਪੂਰਾ ਹੈ ਨਾ, ਪੂਰੀ ਆਸ ਹੈ ਇਹ ਤੋਂ।
ਹੂੰ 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 ਨਹੀਂ ਕੱਲਾ ਕੀਤਾ ਯਾਰ ਵੀ ਮੰਨ ਲਾ ਜੇ ਆਪਾਂ ਹੁਣ ਮੰਨ ਲਾ ਬੱਚੇ ਦੀਆਂ ਨਿਸ਼ਾਨੀਆਂ ਦਾ ਰਿਕਵਰ ਕਰ ਹੀ ਲੈਂਦਾ ਹਰ ਇੱਕ ਕਿਸਾਨ ਤਕਰੀਬਨ ਤਕਰੀਬਨ।
ਜੀ ਜੀ ਜੀ। ਜੀ ਜੀ।
ਕੱਟੀਆਂ ਦੇ ਲੇਵੇ ਆਰਡਰ ਕੁਆਲਟੀਆਂ ਹੁੰਦੀਆਂ ਝੋਟੀਆਂ ਦੀਆਂ ਪਹਿਲੇ ਸੂਏ। ਕਈ ਝੋਟੀਆਂ ਮੈਂ ਫਲਮਾ ਚੁੱਕਿਆ ਤੇਰੇ ਸਾਹਣ ਦੀਆਂ ਜਿਹੜੀਆਂ ਵਿਕਾਊ ਵਿਕਰੀ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਇੱਕ ਮੈਂ ਇੱਧਰ ਫਲਮਾਈ ਤੇ ਇਹਦੇ ਤੂਤ ਹੀ ਫਲਮਾ ਕੇ ਆਈ ਸੀ ਨਾ ਬਾਹਰ ਖੇਤਾਂ ਦੇ ਵਿੱਚ, ਝੋਟੀ ਬਹੁਤ ਚੰਗੀ ਥੱਲੋਂ ਨਿਖਰੀ ਹੋਈ ਸੀ ਬਾਈ।
ਜੀ ਜੀ ਜੀ
ਇੱਕ ਮੈਂ ਹੋਰ ਇੱਧਰ ਫਲਮਾਈ ਸੀ, ਉਹ ਵੀ ਚੰਗੀ ਸੀ ਝੋਟੀ।
ਜੀ ਜੀ।
ਅੱਛਾ, ਹੁਣ ਇਹ ਝੋਟੇ ਦਾ ਰੈਡੀ ਆ ਸੀਮਨ ਬਾਈ, ਤੇ ਵੀਰੇ ਹੁਣਾਂ ਨੇ ਕਰਤਾ ਲਾਂਚ ਹਨਾ ਅੱਜ ਇਹਨੂੰ।
ਹਾਂਜੀ ਹਾਂਜੀ। ਜੀ।
ਤੇ ਤੈਨੂੰ ਫਿਰ ਹੁਣ ਐਂ ਦੱਸ ਵੀ ਮੈਨੂੰ, ਜੇ ਕੋਈ ਭਰਾ ਕਵੇ ਵੀ ਮੈਂ ਤੇਰੇ ਕੋਲ ਤੇਰੇ ਕੋਲੋਂ ਵੀ ਮਿਲ ਸਕਦਾ ਸੀਮਨ ਇਹਦਾ ਕਿ ਨਹੀਂ?
ਹਾਂਜੀ ਹਾਂਜੀ, ਕੋਈ ਨਾ, ਆਪਾਂ ਅਵੇਲੇਬਲ ਕਰਾ ਦਾਂਗੇ, ਪੂਰੇ ਇੰਡੀਆ 'ਚ ਹੀ ਕਰਾ ਦਾਂਗੇ, ਕੋਈ ਚੱਕਰ ਨਹੀਂ।
ਇਹ ਪੂਰੇ ਇੰਡੀਆ ਦੇ ਵਿੱਚ ਜਿਹੜਾ ਮਰਜ਼ੀ ਤੇਰੇ ਨਾਲ ਵੀ ਰਾਬਤਾ ਕਾਇਮ ਕਰ ਲਵੇ, ਕਿਉਂਕਿ ਤੈਨੂੰ ਇਹ ਚੀਜ਼ ਦਾ ਉਹ ਬੰਦੇ ਨਵੇਂ ਆ ਹਜੇ ਸੀਮਨ ਦੇ ਵਿੱਚ, ਤੇਰੇ ਪੈਰ ਲੱਗੇ, ਤੈਨੂੰ ਇਸ ਚੀਜ਼ ਦੀ ਪਰਖ ਆ ਥੋੜੀ ਜੀ।
ਜੀ। ਹਾਂਜੀ ਹਾਂਜੀ ਹਾਂਜੀ, ਕਰ ਸਕਦੇ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਆਪਾਂ ਹੈ ਨਾ ਪੂਰੀ ਫੁੱਲ।
ਹਾਂ, ਅੱਛਾ, ਸੀਮਨ ਕਿਹੜੀ ਯੂਨੀਵਰਸਿਟੀ ਤੋਂ ਕਢਵਾਇਆ ਜਾਂਦਾ?
ਇਹਦਾ ਵੀ ਘਰੋਂ ਹੀ ਤਿਆਰ ਆ, ਇੱਥੇ ਆਉਂਦੇ ਹੈਗੇ।
ਇੱਥੇ ਆ ਕੇ ਤਿਆਰ ਕਰਕੇ।
ਜੀ ਜੀ ਜੀ।
ਤੇ ਆਪਣੇ ਵਾਲੇ ਦਾ ਬਖਸ਼ ਦਾ ਹੀ ਤਿਆਰ ਆ?
ਹਾਂਜੀ ਹਾਂਜੀ, ਉਹਦਾ ਵੀ ਤਿਆਰ।
ਠੀਕ ਆ ਵੀਰੇ, ਉਹਦਾ ਕੀ ਰੇਟ ਰੱਖਦਾ ਸਟਰਾ ਦਾ ਹੁਣ?
ਉਹਦਾ ਮੰਨ ਲਓ ਵੀ ਡਾਕਟਰ ਤੇ ਸਪਲਾਇਰ ਤੇ ਹਨਾ ਫਾਰਮਰ ਲਈ ਵੱਖਰਾ ਵੱਖਰਾ ਜੀ, ਉਹ ਡੋਜ਼ ਤੇ ਡਿਪੈਂਡ ਕਰਦਾ ਹਨਾ, ਵੀ ਜੇ ਕੋਈ ਇਹਦੀ ਵੀ ਵੱਧ ਡੋਜ਼ ਲੈ ਕੇ ਜਾਊਗਾ ਹਨਾ, ਤੇ ਉਹ ਫਿਰ ਉਸ ਹਿਸਾਬ ਨਾਲ ਕਰ ਲਏ।
ਜੀ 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 ਉਸ ਹਿਸਾਬ ਦੇ ਵਿੱਚ।
ਜੀ।
ਅੱਛਾ, ਇਹ ਇੱਥੇ ਹੁਣ ਡਾਇਰੈਕਟਰ ਕੋਲੋਂ ਹੌਲੀ ਹੌਲੀ ਤੂੰ ਮੰਨ ਲਾ ਆਪਦੇ ਡਾਕਟਰਾਂ ਨਾਲ ਰਾਬਤਾ ਕਾਇਮ ਕਰਵਾ ਦੇਂਗੇ ਅੰਦਰ।
ਹਾਂਜੀ ਹਾਂਜੀ, ਇਹਨਾਂ ਨੂੰ ਆਪਾਂ ਦੇਈ ਜਾਂਦੇ ਹਾਂ ਕੰਟੈਕਟ ਨੰਬਰ, ਕਿਉਂਕਿ ਪਹਿਲਾਂ ਇਹ ਬੁੱਲ ਦੇ ਪ੍ਰੂਫ ਵੀ ਹਨਾ ਬੱਚੇ ਆਏ ਆ ਜੀ ਪਹਿਲਾਂ।
ਠੀਕ ਆ ਵੀਰੇ, ਠੀਕ। ਜੀ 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 ਜ਼ਰੂਰੀ ਉਹ ਚੀਜ਼ ਵੀਰੇ।
ਬਾ ਜੀ ਜੀ ਜੀ, ਬਾਕੀ
ਬਾਕੀ ਥੱਲੋਂ ਬਹੁਤ ਖਬਰਦਾਰਾ ਕਰਮ ਵਾਲਾ ਜਿਉਂਦਾ ਰਵੇ ਹਨਾ।
ਹਾਂਜੀ ਹਾਂਜੀ, ਬਾ ਮੇਲਿਆਂ ਦੋਵਾਂ ਤੇ ਲੈ ਕੇ ਜਾਵਾਂਗੇ ਜੀ।
ਹੂੰ ਹੂੰ ਤੇ ਫਿਰ ਚੱਲੇਗਾ ਤੂੰ ਵੀ ਐਤਕੀ?
ਹਾਂਜੀ
ਬਰਕਤ ਤੇ ਹੀਰ ਜ਼ਰੂਰ ਜਾਈ ਯਾਰ, ਭਾਵੇਂ ਦੀ ਕੁਛ ਨਹੀਂ ਹੁੰਦਾ ਹੈ।
ਹਾਂਜੀ ਹਾਂਜੀ ਉਹਨਾਂ ਨੂੰ ਲੈ ਕੇ ਆਵਾਂਗੇ।
ਹਾਂ, ਜ਼ਰੂਰ ਲੈ ਕੇ ਜਾਈ।
ਜੀ ਜੀ।
ਅੱਛਾ, ਆਪਦਾ ਜਤਿੰਦਰ ਭਾਈ ਨੰਬਰ ਦੱਸੀ ਮੈਨੂੰ ਕਰਾ
ਮੇਰਾ ਨਾਮ ਬਈ ਉਨਾਨਵੇਂ ਜ਼ੀਰੋ ਇਕਹੱਤਰ ਟ੍ਰਿਪਲ ਜ਼ੀਰੋ ਬਾਹਠ ਜੀ।
ਇੱਕ ਵਾਰੀ ਹੋਰ ਆਉਣ ਦੇ ਜੀ।
ਉਨਾਨਵੇਂ ਜ਼ੀਰੋ ਇਕਹੱਤਰ ਟ੍ਰਿਪਲ ਜ਼ੀਰੋ ਬਾਹਠ ਜੀ।
ਠੀਕ ਹੈ ਬਾਈ। ਲੈ ਵੀਰੇ, ਇਹ ਵੀਰੇ ਦਾ ਨੰਬਰ ਆ, ਤੁਸੀਂ ਇੱਥੇ ਬਾਈ ਨਾਲ ਰਾਬਤਾ ਕਾਇਮ ਵੀ ਕਰ ਸਕਦੇ ਆ। ਦੂਜਾ ਵੱਡੇ ਵੀਰੇ ਦਾ ਵੀ ਨੰਬਰ ਮੈਂ ਸਕਰੀਨ ਤੇ ਲਾਉਂਗਾ, ਉਹ ਨੰਬਰ ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਆ। ਇਹ ਜਿਹੜਾ ਮਾਲੀ ਦਾ ਸੀਮਨ ਸਟਰਾ ਬਿਲਕੁਲ ਇਸ ਟਾਈਮ ਅਵੇਲੇਬਲ ਆ ਮਿੱਤਰੋ, ਤੁਸੀਂ ਖਰੀਦ ਸਕਦੇ ਆ। ਜਿਹੜੇ ਭਰਾ ਨੂੰ ਚਾਹੀਦਾ ਹੋਇਆ ਲੈ ਜਾ ਸਕਦੇ ਇੱਥੇ ਆ ਕੇ ਡਾਇਰੈਕਟ ਸਮਾਲਸਰ ਪਿੰਡ ਦੇ ਵਿੱਚ, ਬੈਰੋਕੇ ਵਾਲੀ ਸੜਕ ਦੇ ਉੱਤੇ, ਬਾਹਰ ਖੇਤਾਂ ਦੇ ਵਿੱਚ ਬਾਈ ਹੋਣਾ ਦਾ ਰਹਿਣ ਵਸੇਰਾ ਵਾ। ਤੁਸੀਂ ਲੋਕੇਸ਼ਨ ਬਾਈ ਤੁਹਾਨੂੰ ਦੇ ਦਿਆ ਕਰੂਗਾ ਜਦੋਂ ਤੁਸੀਂ ਫੋਨ ਤੇ ਰਾਬਤਾ ਕਾਇਮ ਕਰੋਗੇ ਬਾਈ। ਤੇ ਜ਼ਰੂਰ ਇਸ ਸਾਣ ਨੂੰ ਵੱਧ ਤੋਂ ਵੱਧ ਜਿਹੜਾ ਸਪੋਰਟ ਕਰਿਓ, ਕਿਉਂਕਿ ਬਾਈ ਚੰਗੀ ਕਰੈਕਟਰ ਆ, ਚੰਗਾ ਸੰਭਾਲਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਮੇਲੇ ਆਉਣ ਵਾਲੇ ਆ ਤੇ ਮੇਲੇ ਵੀ ਐਤਕੀ ਧੂੜ ਘਾਟਾ ਮਿੱਤਰੋ, ਐ ਟੌਪ ਦੇ ਮੇਲੇ ਆ। ਚਰਚਾ ਹੋਊਗੀ ਮੇਲਿਆਂ ਬਾਰੇ ਵੀ ਕਰਦੇ ਆ, ਉੱਥੇ ਵੀ ਮਿਲਾਂਗੇ ਤੁਹਾਨੂੰ। ਬਾਕੀ ਸਾਰੀ ਜਾਣਕਾਰੀ ਲਈ ਨੰਬਰ ਪਾਈ ਉਹਨਾਂ ਦਾ ਸਕਰੀਨ ਦੇ ਉੱਤੇ ਆ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ। ਅੱਜ ਦੀ ਵੀਡੀਓ ਵਿੱਚ ਇਹ ਨਹੀਂ ਸੀ।